ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਵੇਖ ਲਓ ਹਾਲਾਤ ਮੰਡ ਦੇ ਫੇਰ। ਮੇਜਰ ਸਿੰਘ ਕਲੇਰ ਵਾਲਾ ਮੂੰਹ ਹੈ ਜਿਹੜਾ ਬੰਨ੍ਹਣ ਡਏ ਸੀ, ਉਥੋਂ ਪਾਣੀ ਰਾਤ ਦਾ ਚੜ੍ਹ ਕੇ ਫੇਰ ਸਾਰੇ ਇੱਧਰ ਫਿਰ ਗਿਆ ਜ਼ਮੀਨ ਦੇ ਵਿੱਚ। 200-250 ਕਿੱਲਾ ਜ਼ਮੀਨ ਆ। ਵੇਖੋ ਜੀ, ਆਹ ਵੇਖੋ, ਕਣਕ ਉੱਗਣ ਹੀ ਡਈ ਹਲੇ। ਜ਼ਿਮੀਂਦਾਰਾਂ ਨੇ ਬੀਜ ਕੇ ਹਟੇ ਆ, ਵੱਟਾਂ ਪਾਈਆਂ ਇੱਧਰ ਨੂੰ, ਸਾਰਾ ਮੰਡ ਫੇਰ ਬਰਬਾਦ ਹੋ ਗਿਆ। ਝੋਨੇ ਵਾਰੀ ਵੀ ਇਹੋ ਹਾਲ ਹੋਇਆ ਲੋਕਾਂ ਦਾ। ਆਹ ਕਣਕਾਂ ਬੀਜੀਆਂ ਜੇ, ਆਹ ਵੇਖ ਲਓ ਹਾਲਾਤ ਇੱਧਰ ਸਾਰੇ ਐ ਫੇਰ ਉਹੀ ਆ ਦੂਰ ਤੱਕ ਜੋ ਕਾਲੇ ਬੱਠੇ ਭੈਣੀ ਆ ਤੇ ਪਾਲਕ ਹੰਗਬਜੀ ਤੇ ਇੱਧਰ ਸਾਰੇ ਏਰੀਆ ਫੇਰ ਪਾਣੀ ਪਾਣੀ ਹੋ ਗਿਆ ਜੀ। ਆਹ ਸਾਰਾ ਏਰੀਆ ਕਣਕ ਬੀਜੀ ਵੀਰ ਜੀ, ਆਹ ਵੇਖ ਲਓ ਹਾਲਾਤ, ਕੀ ਕਰੂ ਜ਼ਿਮੀਂਦਾਰ, ਕਿੱਥੇ ਜਾਊਗਾ? ਆਹ ਵੇਖ ਲਓ ਕੀ ਹਾਲ ਹੋਣ ਡਿਆ ਇੱਥੇ। ਆਹ ਵੇਖ ਲਓ, ਸਾਰੇ ਕਣਕਾਂ ਬੀਜੀਆਂ, ਵੱਟਾਂ ਪਾਈਆਂ ਲੋਕਾਂ ਨੇ। ਆਹ ਵੇਖੋ, ਆਹ ਦੂਰ ਤੱਕ ਛਾਂ ਵਾਲੀ ਪੈਲੀ ਜੇ। ਆਹ ਲੋਹਾਰੀਆਂ ਦੇ ਮੁੰਡਿਆਂ ਨੇ ਠੇਕੇ ਤੇ ਲਈ ਕਣਕ ਬੀਜ ਕੇ ਗਏ ਆ। ਆਹ ਵੇਖ ਲਓ, ਸਾਰਾ ਕਣਕ ਹਰਿਆਲੀ ਵੱਜਣ ਡਈ ਵਿੱਚ। ਸ਼ਾਇਦ ਵੇਖ ਲਓ, ਵੇਖ ਲਓ ਫੇਰ ਕੀ ਹਾਲਾਤ ਹੋ ਗਏ ਜੇ। ਕੀ ਕਰੀਏ ਇੱਥੇ ਦੱਸੋ? ਬਹੁਤ ਮੰਦਾ ਹਾਲ ਆ, ਨਾ ਕੋਈ ਪ੍ਰਸ਼ਾਸਨ ਇੱਥੇ ਸਾਰ ਲੈਂਦਾ, ਨਾ ਕੋਈ। ਮੰਦਾ ਹਾਲ ਜੇ ਲੋਕਾਂ ਦਾ। ਆਹ ਵੇਖ ਲਓ, ਛਾਂ ਵਾਲੀ ਵੱਟ ਦੇ ਨਾਲ ਲੱਗਾ ਜੇ। ਆਹ ਭੱਠਲ ਵਾਲੀ ਢੰਨ ਜੇ ਆ ਜਿਹੜੀ, ਆਹ ਵੇਖ ਲਓ। ਇੱਧਰ ਸਾਰੇ ਗਾੜੀ ਪਾਲ ਸੌਂਦੇ, ਜੱਸਾ ਹੋਂਦੇ, ਸਾਰੇ ਇੱਧਰ ਪਾਣੀ ਪਾਣੀ ਆ ਫਿਰਦਾ ਸਾਰੇ।
ਹਾਂਜੀ, ਦੋਹਰੀ ਆਫਤ, ਮੁੰਡਾ ਪਿੰਡ ਜੌਹਲ ਭੈਲ ਢਾਏ ਵਾਲਾ ਤੇ ਤੇਹਰੀ ਆਫਤ ਸਾਡੇ ਤੇ ਆ ਗਈ ਆ। ਅਸੀਂ ਸਾਰੇ ਪ੍ਰਸ਼ਾਸਨ ਨੂੰ, ਸਾਰੇ ਨੂੰ ਬੇਨਤੀ ਕਰਦੇ, ਸਰਕਾਰ ਨੂੰ, ਤੇ ਆ ਵੇਖੋ, ਅੱਗੇ ਜਿਹੜੀਆਂ ਦੋ ਫਸਲਾਂ ਦਾ ਅਸੀਂ ਨੁਕਸਾਨ ਜਰਦੇ ਆ, ਤੀਜੀ ਫਸਲ ਦਾ ਵੀ ਐਤਕੀ ਸਾਡਾ ਨੁਕਸਾਨ ਹੋ ਗਿਆ। ਤੇ ਬਾਬਿਆਂ ਨੇ ਬੜੀ ਬਾਂਹ ਫੜੀ ਸੀ, ਜਿਹੜਾ ਉਹਨਾਂ ਨੇ ਸਾਡਾ ਉਹ ਜਿਹੜਾ ਬੰਨ੍ਹ ਸੀ ਉਹ ਮਜ਼ਬੂਤ ਕਰਕੇ ਦਿੱਤਾ ਵਾ। ਹੁਣ ਦਰਿਆ ਦਾ ਕੰਢਾ ਕੰਢਾ ਜਿਹੜਾ ਉਹ ਸਾਰਾ ਟੁੱਟਾ ਸੀ। ਹੁਣ ਜਿੱਥੋਂ ਪਾਣੀ ਵਿੱਚ ਪੈਂਦਾ ਸੀ, ਉੱਥੋਂ ਜ਼ਿਆਦਾ ਪਾਣੀ ਹੋਣ ਕਾਰਨ ਕਰਕੇ ਤੇ ਪਾਣੀ ਵਾਪਸ ਆਣ ਕੇ ਕਣਕਾਂ ਸਾਡੀਆਂ ਸਾਰੀਆਂ ਬਰਬਾਦ ਹੋ ਗਈਆਂ ਵਾ। ਨਾ ਸਾਨੂੰ ਇਹਨਾਂ ਝੋਨੇ ਦਾ 6500-6500 ਰੁਪਈਆ ਦੇ ਕੇ ਉਹਦੇ ਵਿੱਚੋਂ ਵੀ ਕੁਝ ਕਿਸਾਨਾਂ ਦੇ ਪੈਸੇ ਕੱਟ ਲਏ ਆ। ਉਹ ਸਿਰਫ ਸਾਡੇ ਮੂੰਹ ਤੇ ਕਾਲਖ ਮਲੀ ਗਈ ਆ, ਕੋਈ ਸਾਨੂੰ ਮੁਆਵਜ਼ਾ ਨਹੀਂ ਦਿੱਤਾ, ਕੋਈ ਸਾਨੂੰ ਖਰਾਬਾ ਨਹੀਂ ਦਿੱਤਾ ਗਿਆ। ਹੁਣ ਅਸੀਂ ਆਪਣੇ ਮਸਾਂ ਹੀ ਉਹ ਕਰ ਕਤਰ ਕੇ, ਆਹ ਵੇਖ ਲਓ, ਕਣਕਾਂ ਬੀਜੀਆਂ ਸੀ, ਸਾਰੀਆਂ ਪੈਲੀਆਂ ਦੇ ਵਿੱਚ ਕਣਕਾਂ ਕਿਸਾਨਾਂ ਨੇ ਦੋਹਰਾ ਖਰਚਾ ਕਰਕੇ ਕਣਕਾਂ ਬੀਜ ਲਈਆਂ ਤੇ ਕਣਕਾਂ ਵੀ ਮਰ ਚੁੱਕੀਆਂ ਵਾ। ਤੇ ਇਹਨਾਂ ਨੇ ਇੰਨਾ ਪਾਣੀ ਛੱਡਿਆ ਵਾ, ਜਿੰਨਾ ਅੱਗੇ ਹਾੜ੍ਹ ਜੇਠ ਦੇ ਵਿੱਚ ਇੰਨਾ ਪਾਣੀ ਨਹੀਂ ਆਉਂਦਾ ਹੁੰਦਾ, ਜਿੰਨਾ ਇਹਨਾਂ ਸਿਆਲ ਦੇ ਵਿੱਚ ਪਾਣੀ ਛੱਡਿਆ। ਸਾਨੂੰ ਸਾਬਤ ਹੋਣ ਡਿਆ ਵਾ ਵੀ ਜੋ ਸਰਕਾਰਾਂ ਵਾ ਸਾਡੇ ਕਿਸਾਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਕਰਨ ਡਈਆਂ ਵਾ ਤੇ ਇਹ ਸਾਨੂੰ ਨੂੰ ਮਾਰਨਾ ਚਾਹੁੰਦੀਆਂ ਵਾ। ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਇਹਨਾਂ ਦਿਨਾਂ ਦੇ ਵਿੱਚ ਕਦੀ ਇੰਨਾ ਪਾਣੀ ਨਹੀਂ ਵੇਖਿਆ ਜਿਹੜਾ ਜਾਣ ਬੁੱਝ ਕੇ ਪਾਣੀ ਛੱਡਿਆ ਜਾਂਦਾ ਵਾ। ਅਸੀਂ ਬੇਨਤੀ ਕਰਦੇ ਹਾਂ ਵੀ ਜਦੋਂ ਸਰਕਾਰਾਂ ਵੋਟਾਂ ਲੈਣ ਆਉਂਦੀਆਂ, ਉਦੋਂ ਵਾਅਦੇ ਸਾਡੇ ਨਾਲ ਹੋਰ ਹੁੰਦੇ ਆ, ਤੁਹਾਡੇ ਬੰਨ੍ਹ ਬੰਨ੍ਹ ਦਾਂਗੇ, ਤੁਹਾਡੇ ਐਂ ਕਰ ਦਾਂਗੇ। ਪਰ ਹੁਣ ਇਸ ਵੇਲੇ ਬਾਬਿਆਂ ਨੇ ਸਾਡੀ ਬਾਂਹ ਬਹੁਤ ਜ਼ਿਆਦਾ ਫੜੀ ਸੀ, ਪਰ ਸਰਕਾਰਾਂ ਦਾ ਕੰਮ ਹੀ ਜਿਹੜਾ ਬਾਬਿਆਂ ਨੇ ਕੀਤਾ ਵਾ। ਹੁਣ ਇਹ ਜੇ ਥੋੜ੍ਹੀ ਜਿਹੀ ਅਣਗਹਿਲੀ ਨਾ ਕਰਦੇ ਤੇ ਇਹ ਸਾਡੇ ਜਿਹੜਾ ਬੰਨ੍ਹ ਅਗਾੜੀ ਬਣਾ ਦਿੰਦੇ, ਸਾਡੀਆਂ ਫਸਲਾਂ ਬਚ ਜਾਣੀਆਂ ਸੀ। ਇਹੋ ਹੀ ਬੇਨਤੀਆਂ ਕਰਦੇ ਆ।
ਸੀਐਮ ਆਂਦਾ ਵੀ ਵਿਹਲੇ ਆਏ ਧਰਨੇ ਲਾਉਣ ਨੂੰ, ਇਹਨਾਂ ਨੂੰ ਜਗ੍ਹਾ
ਸੀਐਮ ਸਾਨੂੰ ਜਦੋਂ ਧਰਨੇ ਲਾਉਂਦੇ ਆ, ਕਿਸਾਨ ਉਲਟੇ ਪਰਚੇ ਕਰਦੇ ਆ, ਫਿਰ ਧਰਨੇ ਨਾ ਲਾਉਣਗੇ, ਕਿਸਾਨ ਖੁਦਕੁਸ਼ੀਆਂ ਕਰਨਗੇ। ਫਿਰ ਇਹ ਤੋਂ ਵੱਡਾ ਹੱਲ ਸਾਡੇ ਕੋਲ ਹੋਰ ਕਿਹੜਾ ਵਾ? ਇਹੋ ਹੀ ਆ ਸਾਡੇ ਕੋਲ ਰਹਿ ਗਿਆ, ਧਰਨੇ ਤੇ ਖੁਦਕੁਸ਼ੀਆਂ। ਇਹ ਅਸੀਂ ਆਂਹਦੇ ਆ ਵੀ ਸਾਡਾ ਮਾਝੇ ਦੀ ਧਰਤੀ ਆ, ਸਾਡੇ ਬੰਦੇ ਬਹੁਤ ਦਲੇਰ ਵਾ, ਸਾਡੀ ਇਹ ਮਾਝੇ ਦੀ ਕੌਮ ਜਿਹੜੀ ਆ ਵੀ ਖੁਦਕੁਸ਼ੀ ਨਹੀਂ ਕਰਕੇ ਖੁਸ਼, ਪਰ ਅਸੀਂ ਹੁਣ ਮਜਬੂਰ ਹੋ ਗਏ ਆ। ਸਾਡੀ ਇਹੋ ਬੇਨਤੀ ਆ ਸਰਕਾਰ ਨੂੰ ਵੀ ਹੁਣ ਸਾਡਾ ਔਖੀ ਦੇ ਸਮੇਂ ਇਹ ਸਾਡੇ ਦੀ ਸਾਰ ਨਹੀਂ ਲੈਂਦੀ ਤੇ ਫਿਰ ਇਹਨਾਂ ਕੋਲ ਸਾਡੇ ਕੋਲ ਆਉਣ ਦਾ ਹੱਕਾਰ ਨਹੀਂਗਾ।
ਜ਼ਿਲ੍ਹਾ ਮੁੰਡਾ ਪਿੰਡ।
ਤਰਨਤਾਰਨ ਜ਼ਿਲ੍ਹਾ ਮੁੰਡਾ ਪਿੰਡ, ਇਹ ਕੁੱਲ ਮੁਲਕ ਨੂੰ ਪਤਾ ਕਦੋਂ ਦਾ ਇੱਥੇ ਪਾਣੀ ਚੱਲਣ ਡਿਆ ਵਾ। ਵਾਰ-ਵਾਰ ਕੇ ਇਹੋ ਬੇਨਤੀ ਕਰਦੇ ਆ, ਰਾਤ ਦੇ ਪਾਣੀ ਨੇ ਸਾਡੀਆਂ ਜਿਹੜੀਆਂ ਗਾੜਲੀਆਂ ਆਸਾਂ ਤੇ ਵੀ ਪਾਣੀ ਫੇਰਤਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।